ਅ, ਤੇ ਜਿਹੜੀ ਪਹਿਲੀ ਟੇਪ ਸੀ ਉਹ ਤੁਹਾਡੀ ਇਹੀ ਕੈਨੇਡਾ ਵਸਦਾ ਰਵੇ।
ਜੀ ਬਿਲਕੁਲ, ਤੇਰਾ ਕੈਨੇਡਾ ਵਸਦਾ ਰਹੇ।
ਤੇਰਾ ਕੈਨੇਡਾ ਵਸਦਾ ਰਵੇ।
ਜੀ।
ਤੇ ਕੀ ਹਾਲਾਤ ਬਣੇ ਕਿ ਜਾ ਕੇ ਆਪ ਵੀ ਕੈਨੇਡਾ ਦੇ ਵਾਸੀ ਬਣ ਗਏ ਹੈਗੇ?
ਪਰ ਦੇਖੋ ਭੁੱਲਰ ਸਾਹਿਬ, ਅ, ਤੁਸੀਂ ਵੀ ਇਸ ਗੱਲ ਤੇ ਗਵਾਹ ਕਿ ਸਾਡੇ ਪਿੰਡਾਂ ਥਾਵਾਂ 'ਚ ਜਿੰਨਾ ਕਰੇਜ਼ ਨੱਬੇ 'ਚ ਸੀਗਾ, ਉਨਾ ਹੀ ਦੋ ਹਜ਼ਾਰ ਤੋਂ ਬਾਅਦ ਉਨਾ ਹੀ ਅੱਜ ਕਰੇਜ਼ ਆ ਕੈਨੇਡਾ ਦਾ, ਖਾਸ ਕਰਕੇ ਕੈਨੇਡਾ ਦਾ।
ਜੀ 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 ਜੀ।
ਤੋ ਅ, ਕਦੇ ਸੋਚਿਆ ਨਹੀਂ ਸੀਗਾ। ਅ, ਵੱਡਾ ਬੇਟਾ ਪਹਿਲਾਂ ਐਜ ਅ ਸਟੂਡੈਂਟ ਉੱਥੇ ਜਾ ਕੇ ਚਲਾ ਗਿਆ, ਤੋ ਸ- ਸਾਨੂੰ ਜਿਹੜੀ ਕੈਟਾਗਰੀ, ਜਿਹੜੀ ਸੈਲਫ ਇੰਪਲਾਈਡ ਕੈਟਾਗਰੀ, ਜਿਹੜੀ ਸਿੰਗਰਾਂ ਵਾਸਤੇ ਸੀ, ਡਾਕਟਰਾਂ ਵਾਸਤੇ ਸੀ, ਉਹਦੇ ਪੁਆਇੰਟ ਸਿਸਟਮ 'ਤੇ ਸਿੱਧੇ ਪੀ ਆਰ ਚਲੇ ਗਏ ਉੱਥੇ।
ਜੀ
ਅਤੇ ਵੈਸੇ ਸ- ਅ, ਜੋ ਛੋਟੇ ਬੇਟਾ ਸੋਚਿਆ ਸੀ ਆਸਟ੍ਰੇਲੀਆ ਜਾਣਾ ਸੀਗਾ ਉਹਨੇ, ਅਤੇ ਫਿਰ ਸੋਚਿਆ ਸਾਰੀ ਫੈਮਿਲੀ ਇੱਕ ਕੰਟਰੀ 'ਚ ਸਾਰਾ ਪਰਿਵਾਰ ਇਕੱਠੇ ਹੋਈਏ, ਤਾਂ ਕਰਕੇ ਉੱਥੇ ਜਾਣਾ ਪੈ ਗਿਆ। ਨਹੀਂ ਤਾਂ ਵੈਸੇ ਇੱਥੇ ਵੀ ਠੀਕ ਸੀਗਾ। ਚਲੋ ਬਹੁਤੇ ਪ੍ਰੋਗਰਾਮ ਨਹੀਂ ਵੀ ਹੈਗੇ, ਮੈਂ ਬੇਬਾਕ ਆ ਕਿ ਜਿੰਨੇ ਪ੍ਰੋਗਰਾਮ ਅਸੀਂ ਜਿੰਨਾ ਸਟਾਰਡਮ ਹੰਢਾਇਆ, ਦੋ ਦੋ ਤਿੰਨ ਤਿੰਨ ਪ੍ਰੋਗਰਾਮ ਲਾਏ ਆ, ਅਤੇ ਹੁਣ ਦੋ ਤਿੰਨ ਪ੍ਰੋਗਰਾਮ ਮਹੀਨੇ ਲਾਏ ਨੇ, ਉਹ ਵੀ ਅ, ਚਲੋ ਕਹਿੰਦਾ ਠੀਕ ਆ, ਖਰਚੇ ਪਾਣੀ ਪੂਰੇ ਹੋਈ ਜਾਂਦੇ ਆ।
ਹੂੰ। ਜੀ ਜੀ। ਹੂੰ।
ਤਾਂ ਇਸ ਕਰਕੇ ਅ, ਪੰਜਾਬ ਦੀ ਰੰਗਲੀ ਧਰਤੀ ਨੂੰ ਛੱਡ ਕੇ ਉੱਥੇ ਜਾਣ ਦਾ ਮਨ ਬਣਾਉਣਾ ਪੈ ਗਿਆ ਮਜਬੂਰਨ।